ਡਾਕਟਰ Dalip Kaur Tiwana ਜੀ ਦੀ ਕਹਾਣੀ ਰੂਪ ਰਾਣੀ। ਕੁੜੇ ਰਾਣੀ, ਤੂੰ ਤਾਂ ਕਰਮਾਂ ਵਾਲੀ ਐ, ਦੇਖ ਤੇਰੇ ਪਿਓ ਨੇ ਤੇਰੀ ਖਾਤਰ ਕਿੱਡਾ ਵੱਡਾ ਘਰ ਟੋਲਿਆ। ਤੈਨੂੰ ਤਾਂ ਮੰਜਿਓਂ ਭੁੰਜੇ ਪੈਰ ਲਾਹੁਣ ਦੀ ਲੋੜ ਨਹੀਂ ਪੈਣੀ। ਕਾਮੇ ਤੇਰੇ ਕੰਮ ਕਰਦੇ ਫਿਰਿਆ ਕਰਨਗੇ, ਲਾਗੀ ਤੇਰੇ ਹੱਥਾਂ ਕੰਨੀ ਝਾਕਿਆ ਕਰਨਗੇ। ਸ਼ਾਹਾਂ ਦੇ ਵਿਆਹੀ ਜਾਣਾ ਏ, ਸੋਨੇ ਨਾਲ ਲੱਦ ਦੇਣਗੇ, ਰੇਸ਼ਮ ਹੰਢਾਇਆ ਕਰੇਂਗੀ। ਇੱਕ ਜ਼ਰਾ ਕੁ ਵਡੇਰੀ ਉਮਰ ਦੀ ਔਰਤ ਪਿੰਡ ਦੇ ਸ਼ਾਹਾਂ ਦੀ ਕੁੜੀ ਰਾਣੀ ਨੂੰ ਆਖ ਰਹੀ ਸੀ, ਜਿਹਦਾ ਥੋੜ੍ਹੇ ਦਿਨਾਂ ਨੂੰ ਵਿਆਹ ਸੀ। ਬੇਬੇ ਭਾਗੋ ਠੀਕ ਤਾਂ ਆਖਦੀ ਐ। ਰਾਣੀ, ਫੇਰ ਤਾਂ ਤੈਂ ਸਾਨੂੰ ਸਿਆਣਿਆਂ ਵੀ ਨਹੀਂ ਕਰਨਾ। ਇੱਕ ਹੋਰ ਜਨਾਨੀ ਬੋਲੀ, ਸੁਣਿਆ ਪ੍ਰਾਹੁਣੇ ਦਾ ਨਾਂ ਰੂਪ ਐ। ਰੂਪ ਸੋਹਣਾ ਬਥੇਰਾ ਹੋਣਾ ਏ, ਹੋਰ ਐਵੇਂ ਤਾਂ ਨਹੀਂ ਮਾਂ ਨੇ ਰੂਪ ਨਾਂ ਧਰ ਦਿੱਤਾ ਹੋਣਾ। ਇੱਕ ਫੁਲਕਾਰੀ ਕੱਢਦੀ ਕੁੜੀ ਬੋਲੀ। ਝੱਟ ਹੀ ਇੱਕ ਹੋਰ ਮੁਟਿਆਰ ਖਰੋਸ਼ੀਏ ਦਾ ਧਾਗਾ ਉਂਗਲ 'ਤੇ ਲਪੇਟਦੀ ਹੋਈ ਬੋਲੀ, ਲੈ ਬੀਬੀ, ਸਾਡੀ ਰਾਣੀ ਵੀ ਤਾਂ ਫੇਰ ਕਿਸੇ ਸੋਹਣੇ ਦੇ ਲਾਇਕ ਹੀ ਸੀ। ਜਦੋਂ ਪਾ ਕੇ ਕਾਲੀ ਸੂਤ ਦਾ ਘੱਗਰਾ ਮੋਰਨੀ ਆਂਗ ਪੈਲਾਂ ਪਾਉਂਦੀ ਰੋਟੀ ਲੈ ਕੇ ਜਾਇਆ ਕਰੂਗੀ ਤਾਂ ਲੋਕ ਖੜ੍ਹ-ਖੜ੍ਹ ਦੇਖਿਆ ਕਰਨਗੇ। ਨੀ ਜੀਤੋ, ਰੂਪ ਵੀ ਤਾਂ ਜਦ ਬੰਨ੍ਹ ਕੇ ਰੇਸ਼ਮ ਪੋਥਾ, ਪਾ ਕੇ ਬੋਸਕੀ ਦਾ ਕੁੜਤਾ ਤੇ ਸਿਰ 'ਤੇ ਛੱਡ ਕੇ ਕੇਸਰੀ ਸਾਫੇ ਦਾ ਟੌਹਰਾ ਤੁਰਿਆ ਕਰੂਗਾ ਤਾਂ ਲੋਕ ਕਿਹਾ ਕਰਨਗੇ, ਅੱਛ ਕੇ ਜੋੜੀ ਦੇ। ਨੀ ਸ਼ਰਮਾਉਂਦੀ ਕਾਹਨੂੰ ਐਂ ਰਾਣੀ, ਅਸੀਂ ਕੋਈ ਝੂਠ ਆਖਦੀਆਂ? ਦੇਖ ਕੰਨਾ ਥਾਣੇ ਦੀ ਹਾਸਾ ਨਿਕਲਦਾ ਏ ਵੱਡੀ ਨਖਰੋ ਦਾ। ਲੈ ਬੇਬੇ, ਭਾਗੋ ਹੈ ਤਾਂ ਤਾਇਆ ਥੋੜ੍ਹਾ ਜਿਹਾ ਚੀਪੜ ਹੀ, ਪਰ ਰਾਣੀ ਦਾ ਸਾਕ ਤਾਂ ਸੁਣਿਆ ਤਕੜੇ ਘਰੇ ਕਰ ਆਇਆ। ਇੰਨੇ ਨੂੰ ਇੱਕ ਬੁੱਢੀ ਦਲਾਨ 'ਚ ਨਿੰਮ ਹੇਠ ਬੈਠੀਆਂ ਕੁੜੀਆਂ ਦੇ ਝੁਰਮਟ ਕੋਲ ਆਈ। ਕਹਿਣ ਲੱਗੀ, ਬੱਸ ਕਰੋ ਕੁੜੀਓ ਹੁਣ ਕੱਢਣ ਕੱਤਣ ਤੋਂ, ਆਥਣ ਹੋ ਗਿਆ। ਐਸ ਵੇਲੇ ਤਾਂ ਵਗਦੇ ਦਰਿਆ ਵੀ ਖਲੋ ਜਾਂਦੇ ਆ, ਕਿਉਂ ਲੱਗੀਓ ਜਨੌਰਾਂ ਦੀਆਂ ਅੱਖਾਂ ਬਿੰਨ੍ਹਣ? ਅੱਛਾ ਮਾਂ, ਆਖ ਸਭ ਕੁੜੀਆਂ ਆਪੋ-ਆਪਣਾ ਕੱਢ ਕੜੱਤਣ ਛੱਡ ਘਰਾਂ ਨੂੰ ਤੁਰ ਪਈਆਂ। ਰਾਣੀ ਨੇ ਘਰ ਆ ਥੋੜ੍ਹੀ ਜਿਹੀ ਰੋਟੀ ਖਾਧੀ ਤੇ ਮੰਜੇ 'ਤੇ ਪੈ ਗਈ। ਅੱਜ ਉਹਨੂੰ ਨੀਂਦ ਨਹੀਂ ਸੀ ਆ ਰਹੀ। ਉਹ ਸੋਚਣ ਲੱਗੀ, ਉਹ ਰੂਪ ਤੇ ਮੈਂ ਰਾਣੀ, ਕਿੱਡੀ ਸੋਹਣੀ ਜੋੜੀ ਹੋਏਗੀ। ਰੂਪ ਰਾਣੀ, ਰੂਪ ਰਾਣੀ, ਲੈ ਮਸਾਂ ਈ ਮਜਾਜ ਕਰਦਾ ਏ ਆਪਣੇ ਹੁਸਨ ਦਾ ਰੂਪ, ਮੈਂ ਕੋਈ ਘੱਟ ਸੋਹਣੀ ਆਂ? ਤੇਰੇ ਭਾ ਦੀ ਤੇ ਤੇਰੀਆਂ ਅੱਖਾਂ ਤੇ ਨੱਕ ਬੁੱਲ੍ਹ ਤਾਂ ਬਹੁਤ ਸੋਹਣੇ ਹੀ ਹੋਣਗੇ ਸਾਡੇ ਪਿੰਡ ਦੇ ਸੱਜਣ ਅਰਗੇ। ਲੋਕ ਉਹਨੂੰ ਵੀ ਬਹੁਤ ਸੋਹਣਾ ਆਖਦੇ ਆ। ਤੇਰਾ ਰੰਗ ਜ਼ਰੂਰ ਮੇਰੇ ਵੀਰੇ ਅਰਗਾ ਚਿੱਟਾ ਹੋਣਾ। ਤੂੰ ਜ਼ਰੂਰ ਸਾਡੇ ਪਿੰਡ ਦੇ ਮੈਂਗਲ ਵਾਂਗ ਮੁਗਲੀਆਂ ਫੇਰਨ, ਘੋਲਾਂ ਤੇ ਜਲਸੇ ਲਵਾਉਣ 'ਚ ਮੋਹਰੀ ਹੁੰਦਾ ਹੋਵੇਂਗਾ। ਹੈਂ ਰੂਪ, ਆਪਾਂ ਕਦੇ-ਕਦੇ ਤੇਰੇ ਘੁੰਗਰੂਆਂ ਆਲੇ ਬੋਤੇ 'ਤੇ ਚੜ੍ਹ ਕੇ ਮੇਲੇ ਜਾਇਆ ਕਰਾਂਗੇ। ਦੇਖੀਂ ਰੂਪ, ਮੈਂ ਆਪਣੀ ਵਾਹ 'ਤੇ ਤੇਰਾ ਨਾਮ ਖੁਣਵਾ ਲੈਣਾ। ਹੁਣ ਮੈਂ ਬਾਪੂ ਨੂੰ ਕਦੇ ਕੰਜੂਸ, ਸੜੀਅਲ ਤੇ ਚੀਪੜ ਨਹੀਂ ਆਖਿਆ ਕਰਨਾ। ਦੇਖ ਨਾ ਉਹਨੇ ਮੇਰੀ ਖਾਤਰ ਤੂੰ ਟੋਲਿਆ ਏ। ਇਹ ਸੋਚਦੀ-ਸੋਚਦੀ ਰਾਣੀ ਸੌਂ ਗਈ। ਸੁਪਨਿਆਂ 'ਚ ਵੀ ਉਹ ਕਲਪਿਤ ਰੂਪ ਨੂੰ ਦੇਖਦੀ ਰਹੀ ਤੇ ਕਹਿੰਦੀ ਰਹੀ, ਰੂਪ, ਧਨ ਤੇ ਹੁਸਨ ਤਾਂ ਤੇਰੇ ਘਰ ਬਥੇਰਾ ਏ, ਮੈਂ ਤੈਨੂੰ ਪੁੱਤ ਵੀ ਸ਼ੇਰ ਅਰਗਾ ਦਿਆਂਗੀ, ਸੋਹਣਾ ਸੁਨੱਖਾ, ਜਮਾਂ ਤੇਰੇ ਅਰਗਾ, ਜਿਹਨੂੰ ਦੇਖ ਕੇ ਲੋਕ ਆਖਿਆ ਕਰਨਗੇ, ਸ਼ਾਬਾਸ਼ ਏ ਤੇਰੇ ਜੰਮਣ ਆਲੀ ਦੇ। ਸਹੁੰ ਵੀਰ ਦੀ ਰੂਪ, ਮੈਂ ਤੇਰੀ ਮਾਂ ਤੇ ਭੈਣ ਨਾਲ ਵੀ ਕਦੇ ਨਹੀਂ ਲੜਿਆ ਕਰਾਂਗੀ। ਦਿਨ ਲੰਘਦੇ ਗਏ, ਆਖ਼ਰ ਵਿਆਹ ਦਾ ਦਿਨ ਵੀ ਆ ਹੀ ਗਿਆ ਤੇ ਅੱਧੀ ਰਾਤ ਨੂੰ ਰਾਣੀ ਦੇ ਫੇਰੇ ਵੀ ਹੋ ਗਏ ਤੇ ਅੱਜ ਆਥਣ ਨੂੰ ਉਹਨਾਂ ਨੇ ਵਿਦਾ ਹੋ ਜਾਣਾ ਸੀ। ਉਹ ਟੂਮਾਂ ਨਾਲ ਭਰੀ ਮਖਮਲੀ ਕੱਪੜਿਆਂ 'ਚ ਪਰੀ ਜਿਹੀ ਬਣੀ ਅੰਦਰਲੀ ਕੋਠੜੀ 'ਚ ਬੈਠੀ ਸੀ। ਕੁੜੀਆਂ ਆਲੇ-ਦੁਆਲੇ ਝੁਰਮਟ ਪਾਈ ਉਹਦੇ ਗਹਿਣੇ ਕੱਪੜਿਆਂ ਵੱਲ ਲਲਚਾਈਆਂ ਨਜ਼ਰਾਂ ਨਾਲ ਤੱਕ ਰਹੀਆਂ ਸੀ। ਰਾਣੀ ਬੜੀ ਖੁਸ਼ ਸੀ। ਉਹ ਚਾਹੁੰਦੀ ਸੀ ਕੁੜੀਆਂ ਉਹਨੂੰ ਫੇਰ ਛੇੜਨ, ਮਖੌਲ ਕਰਨ, ਰੂਪ ਦਾ ਨਾਂ ਵਾਰ-ਵਾਰ ਲੈਣ, ਪਰ ਉਹ ਸਭ ਚੁੱਪਚਾਪ ਬੈਠੀਆਂ ਸੀ। ਉਹਨੇ ਸੋਚਿਆ, ਜ਼ਰੂਰ ਮੇਰੇ ਚੰਗੇ ਭਾਗਾਂ 'ਤੇ ਸੜਦੀਆਂ ਹੋਣਗੀਆਂ। ਇੰਨੇ ਨੂੰ ਦੁਪਹਿਰ ਢਲੀ ਤੋਂ ਤੁਰੋ-ਤੁਰੀ ਦਾ ਵੇਲਾ ਹੋ ਗਿਆ। ਵਿਚੋਲਾ ਆ ਕੇ ਆਖਣ ਲੱਗਾ, "ਛੇਤੀ ਕਰੋ ਭਾਈ ਬੀਬੀ ਦੀ ਤਿਆਰੀ, ਉੱਤੋਂ ਆਥਣ ਹੋਈ ਜਾਂਦਾ ਏ, ਅੱਗੋਂ ਵਾਟ ਵੀ ਚੋਖੀ ਏ। ਸੌ ਅੰਨ੍ਹੀ ਬੁੱਲ੍ਹੇ ਦਾ ਡਰ।" ਹੁਣ ਤੁਰਨ ਵੇਲੇ ਰਾਣੀ ਦਾ ਮਨ ਹੌਲਿਆ। ਘਰ ਦੀ ਹਰ ਚੀਜ਼ ਉਹਨੂੰ ਨਾ ਜਾਣ ਲਈ ਤਰਲਾ ਕਰਦੀ ਸੀ। ਉਹਨਾਂ ਕੰਧਾਂ, ਉਹਨਾਂ ਬੀਹੀਆਂ 'ਚ ਜਾਣੋ ਪਿਆਰ ਉਗਮ ਪਿਆ। ਸਹੇਲੀਆਂ ਦੇ ਮੂੰਹਾਂ 'ਤੇ ਉਦਾਸੀ ਨੇ ਰਾਣੀ ਨੂੰ ਵਿਛੋੜਾ ਯਾਦ ਕਰਵਾ ਦਿੱਤਾ ਤੇ ਉਹ ਭੁੱਬਾਂ ਮਾਰ ਕੇ ਰੋ ਪਈ। ਮਾਂ ਵੀ ਰੋ ਪਈ, ਆਂਢਣਾਂ-ਗੁਆਂਢਣਾਂ ਵੀ ਰੋ ਪਈਆਂ ਤੇ ਸਾਥਣਾਂ ਸਹੇਲੀਆਂ ਦੇ ਹੰਝੂ ਵੀ ਡੁੱਲ੍ਹ ਪਏ। ਕੁੜੀਆਂ ਨੇ ਤੁਰਨ ਵੇਲੇ ਗਾਇਆ, ਲੈ ਚੱਲੇ ਬਾਬੁਲਾ ਲੈ ਚੱਲੇ ਵੇ, ਤੇ ਮੈਨੂੰ ਰੱਖ ਲੈ ਅੱਜ ਦੀ ਰਾਤ ਬਾਬਲ। ਕਿੱਕਣ ਰੱਖਾਂ ਧੀਏ ਮੇਰੀਏ, ਮੈਂ ਹੂੰ ਸੱਜਣ ਸ਼ੁਦਾਈ। ਦੂਜੀਆਂ ਨੇ ਜਵਾਬ ਦਿੱਤਾ। ਆਖ਼ਰ ਰੋਂਦੀ-ਧੋਂਦੀ ਨੂੰ ਡੋਲੀਓਂ ਕੱਢ ਕੇ ਮਾਮੇ ਨੇ ਰਾਣੀ ਨੂੰ ਰੱਥ 'ਚ ਬਿਠਾਲ ਦਿੱਤਾ। ਸ਼ਗਨ ਪਾਏ ਗਏ, ਉੱਪਰੋਂ ਰੁਪਈਏ ਸੁੱਟੇ ਗਏ। ਕਮੀਨ ਕਾਦੂਆਂ ਨੇ ਭੱਜ ਕੇ ਚੁੱਕੇ। ਅਖ਼ੀਰ ਵਿੱਚ ਰੱਥ ਦੀਆਂ ਟੱਲੀਆਂ ਖੜਕਦੀਆਂ, ਬਲਦਾਂ ਦੇ ਘੁੰਗਰੂ ਛਣਕਦੇ ਪਿੰਡ ਦੀ ਜੂਹ ਟੱਪ ਗਏ। ਨ੍ਹੇਰੇ ਹੋਏ ਰੱਥ ਸਹੁਰੀਂ ਪਹੁੰਚਿਆ। ਇੱਕ ਸਿਆਣੀ ਔਰਤ ਨੇ ਰਾਣੀ ਨੂੰ ਡੋਲੀਓਂ ਲਾਹਿਆ, ਸ਼ਗਨ ਕੀਤੇ, ਪਾਣੀ ਵਾਰਿਆ ਤੇ ਮੂੰਹ ਦਿਖਾਈ ਦਿੱਤੀ। ਪਿੰਡ ਦੀਆਂ ਔਰਤਾਂ ਕਹਿੰਦੀਆਂ ਸਨ, ਬਹੂ ਤਾਂ ਪਿੰਡ ਦੀ ਸ਼ਾਨ ਆਈ ਐ, ਰੱਬ ਭਾਗ ਲਾਏ। ਰਾਤ ਪੈ ਗਈ। ਇੱਕ ਕੁੜੀ ਰਾਣੀ ਨੂੰ ਸੱਜੀ ਨੂੰ ਕਮਰੇ 'ਚ ਛੱਡ ਕੇ ਆਪ ਖਿਸਕ ਗਈ। ਇਕੱਲੀ ਰਾਣੀ ਨੇ ਕਮਰੇ ਵੱਲ ਤੱਕਿਆ, ਚੀਜ਼ਾਂ ਦੀ ਬਹੁਤਾਤ ਵੱਲ ਤੇ ਫੇਰ ਕੋਲ ਪਏ ਖਾਲੀ ਮੰਜੇ ਵੱਲ। ਉਹਦਾ ਦਿਲ ਧੜਕ ਰਿਹਾ ਸੀ। ਮੂੰਹ 'ਤੇ ਕੁਝ ਸ਼ਰਮ, ਕੁਝ ਡਰ, ਕੁਝ ਖੁਸ਼ੀ ਦਾ ਰਲਵਾਂ ਜਿਹਾ ਪਰਵੇਜ਼ ਸੀ। ਥੋੜ੍ਹੇ ਚਿਰ ਨੂੰ ਦਰਵਾਜ਼ਾ ਖੁੱਲ੍ਹ ਕੇ ਬੰਦ ਹੋ ਗਿਆ। ਰਾਣੀ ਨੂੰ ਪਤਾ ਸੀ ਕੌਣ ਆਏਗਾ। ਨੀਵੀਂ ਪਾਈ ਬੈਠੀ ਰਹੀ, ਮੂੰਹ ਘੁੰਡ 'ਚ ਛੁਪਾ ਲਿਆ। ਦੂਜੇ ਪਲ ਉਹਦੇ ਸਾਹਮਣੇ ਬੈਠ ਕੇ ਕਿਸੇ ਨੇ ਕਿਹਾ, "ਰਾਣੀ।" ਉਹ ਚੁੱਪ ਰਹੀ। ਹੱਥਾਂ ਨੇ ਵਧ ਕੇ ਘੁੰਡ ਚੁੱਕ ਦਿੱਤਾ ਤੇ ਬੜੇ ਪੋਲੇ ਜਿਹੇ ਬੁੱਲ੍ਹਾਂ ਨਾਲ ਕਿਹਾ, "ਰਾਣੀ।" ਹੁਣ ਰਾਣੀ ਨੇ ਸ਼ਰਮਾਉਂਦਿਆਂ ਮਿੱਠੀਆਂ ਨਜ਼ਰਾਂ ਉੱਚੀਆਂ ਕੀਤੀਆਂ। ਸਾਹਮਣੇ ਬਸੂਏ ਦੀ ਆੜ 'ਚ ਉਮਰ ਛਪਾਈ, ਕੰਬਦੇ ਹੱਥਾਂ ਵਾਲਾ, ਘੁਣ ਖਾਧਾ, ਸਮੇਂ ਦਾ ਪਛੜਿਆ ਝੁਰੜੀਆਂ ਵਾਲਾ ਬਾਬਾ ਬੈਠਾ ਸੀ। ਰਾਣੀ ਦਾ ਮੂੰਹ ਹੈਰਾਨੀ ਨਾਲ ਟੱਢਿਆ ਹੀ ਰਹਿ ਗਿਆ।
ਅੱਖਾਂ ਹਿੱਲੀਆਂ ਹੀ ਨਾ, ਦਿਲ ਨੂੰ ਇੱਕ ਝਟਕਾ ਜਿਹਾ ਲੱਗਿਆ ਤੇ ਉਹ ਕਾਹਲੀ ਨਾਲ ਬੋਲੀ, "ਰੂਪ ਕਿੱਥੇ ਐ?" "ਮੇਰਾ ਹੀ ਨਾਂ ਰੂਪਾ ਸਿਉਂ ਐ, ਰਾਣੀ," ਬੁੱਢੇ ਕਾਕਾ ਜੀ ਨੇ ਜਵਾਬ ਦਿੱਤਾ। ਰੂਪ ਤੇ ਰੂਪਾ ਸਿਉਂ ਰਾਣੀ ਦੇ ਦਿਮਾਗ਼ 'ਚ ਟਕਰਾਏ। ਕਦੇ ਉਹਦੇ ਮਨੋਕਾਪਿਤ ਰੂਪ ਤੇ ਕਦੇ ਸਾਹਮਣੇ ਬੈਠੇ ਰੂਪਾ ਸਿਉਂ ਦੀ ਤਸਵੀਰ ਉਹਦੀਆਂ ਅੱਖਾਂ ਅੱਗੋਂ ਲੰਘਦੀ। ਰਾਣੀ ਬੌਂਦਲ ਜਿਹੀ ਗਈ, ਅੱਖਾਂ ਪਵੱਤਰ ਗਈਆਂ, ਅੰਗ ਸੁੰਨ ਹੋ ਗਏ, ਚਿਹਰਾ ਉੱਤਰ ਗਿਆ, ਦਿਲ ਭਰ ਆਇਆ। ਹੌਂਕੇ ਮੁੜ ਗਏ ਤੇ ਸੁਪਨਿਆਂ ਭਰੀਆਂ ਅੱਖਾਂ ਖਾਲੀ ਹੋ ਗਈਆਂ। ਦੂਜੇ ਹੀ ਪਲ ਬੇਬਸ, ਬੌਂਦਲੀ, ਅਭੋਲ ਜਵਾਨੀ ਬੁਢੇਪੇ ਦੇ ਕੰਬਦੇ ਹੱਥਾਂ 'ਚ ਬੇਹਿੱਸ ਹੋ ਕੇ ਢਹਿ ਪਈ ਸੀ, ਜਿਵੇਂ ਰੂਪ ਰਾਣੀ ਦਾ ਸੁਰੀਲਾ ਗੀਤ ਕਿਸੇ ਨੇ ਵਿਚਾਲਿਓਂ ਕੱਟ ਦਿੱਤਾ ਹੋਵੇ। ਧੰਨਵਾਦ।